ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle channel ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਜੀ। ਤੇ ਆਪਾਂ ਕੰਮ ਕਾਰ ਖਤਮ ਕਰ ਲਏ ਸੀਗੇ ਤੇ ਆਪਾਂ ਬਣਾਉਣੇ ਜੀ ਥੋੜੀ ਜਿਹੀ ਚਾਹ। ਹੁਣ ਟਾਈਮ ਸਾਢੇ ਬਾਰਾਂ ਦਾ ਹੋ ਗਿਆ ਤੇ ਹੁਣ ਆਪਾਂ ਫਰੀ ਹੋਏ ਸੀ ਕੰਮ ਕਾਰ ਕਰਕੇ। ਦੁੱਧ ਗਰਮ ਕੀਤਾ ਸੀ, ਉਹ ਠੰਡਾ ਹੋ ਗਿਆ, ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ। ਜਾਲੀ ਦਿੱਤੀ ਸੀ, ਠੰਡਾ ਹੋ ਗਿਆ। ਤੇ ਆਪਾਂ ਕੱਟਦੇ ਹਾਂ ਜੀ ਆਲੂ, ਇਹਦੇ ਬਣਾਵਾਂਗੇ ਜੀ ਆਪਾਂ ਫਰਾਈਜ਼ ਤੇ ਚਿਪਸ ਬਣਾ ਲਾਂਗੇ। ਇਹਨੂੰ ਇਹਨੂੰ ਕੱਟ ਕੇ ਉਬਾਲ ਕੇ ਧੁੱਪੇ ਰੱਖ ਦਾਂਗੇ, ਸੁਕਾ ਲਾਂਗੇ ਤੇ ਸਵੇਰੇ ਬਣਾ, ਸਵੇਰੇ ਬੱਚਿਆਂ ਨੇ ਜਾਣਾ ਟ੍ਰਿਪ ਤੇ, ਤੇ ਆਪਾਂ ਉਹਨਾਂ ਨੂੰ ਨਾਲ ਫਿਰ ਫਰਾਈ ਕਰ ਦਾਂਗੇ ਜੀ। ਆਪਾਂ ਚਾਹ ਬਣਾ ਲਈਏ ਥੋੜੀ ਜਿਹੀ, ਫਿਰ ਕੱਟਦੇ ਆਂ ਬੈਠ ਕੇ ਬਾਹਰ ਇਹਨਾਂ ਨੂੰ। ਲਓ ਜੀ, ਬੱਚੇ ਜਾ ਰਹੇ ਸਕੂਲ। ਹਵੇ ਆਪਾਂ ਇਹਨਾਂ ਨੂੰ ਸਕੂਲ ਭੇਜ ਦਈਏ, ਫਿਰ ਕਰਦੇ ਆਂ ਜੀ ਕੰਮ ਕਾਰ।
ਬਾਹਰ ਦੀ ਲਾਈਟ ਬੰਦ ਕਰ ਦੇ।
ਲਓ ਜੀ, ਗਏ ਬੱਚੇ ਸਕੂਲ ਤੇ ਆਪਾਂ ਫੇਰਦੇ ਹਾਂ ਵਿਹੜੇ 'ਚ ਝਾੜੂ। ਅੱਜ ਧੁੰਦ ਪਈ ਹੈ ਹਲਕੀ ਹਲਕੀ ਜੀ। ਚਾਹ ਆਪਣੀ ਬਣ ਰਹੀ ਹੈ, ਆਪਾਂ ਉਹਨੇ ਨੂੰ ਆਲੂ ਛਿੱਲ ਲਈਏ, ਕਿਉਂਕਿ ਪਹਿਲਾਂ ਇਹਨਾਂ ਨੂੰ ਛਿੱਲ ਕੇ ਫਿਰ ਕੱਟ ਕੱਟਾਂਗੇ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲ ਕੇ ਨਮਕ ਪਾ ਕੇ ਫਿਰ ਧੁੱਪੇ ਵੀ ਰੱਖਣਾ ਹੈ, ਕਾਫੀ ਟਾਈਮ ਲੱਗ ਜਾਣਾ। ਤੇ ਆਪਾਂ ਕੋਲ ਚਾਹ ਪੀਂਦੇ ਆ ਤੇ ਨਾਲੇ ਇਹਨਾਂ ਨੂੰ ਕੱਟ ਕੇ ਰੱਖਦੇ ਆ। ਜੇ ਆਪਾਂ ਆਲੂ ਕੱਟ ਲਏ ਨੇ ਤੇ ਕੱਟ ਕੇ ਧੋ ਲਏ ਨੇ, ਕੁਛ ਐਦਾਂ ਦੀ ਸ਼ੇਪ 'ਚ ਕੱਟੇ ਨੇ, ਇਹਨਾਂ ਦੇ ਆਪਾਂ ਚਿਪਸ ਬਣਾ ਲਾਂਗੇ। ਕੁਛ ਲੰਬੇ ਲੰਬੇ ਕੱਟੇ ਨੇ, ਐਦਾਂ ਦੇ ਫਰਾਈਜ਼ ਬਣਾ ਲਾਂਗੇ ਇਹਨਾਂ ਦੇ। ਤੇ ਇੱਧਰ ਰੱਖਿਆ ਜੀ ਆਪਾਂ ਪਾਣੀ ਗਰਮ ਹੋਣ ਵਾਸਤੇ ਤੇ ਇਹਦੇ 'ਚ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਉਬਾਲ ਲਾਂਗੇ ਜਿੱਦਾਂ, ਫਿਰ ਆਪਾਂ ਇਹਨੂੰ ਬਾਹਰ ਧੁੱਪੇ ਸੁੱਕਣੇ ਪਾ ਦਾਂਗੇ। ਤੇ ਇਹ ਆਪਾਂ ਰੱਖ ਲਿਆ।
ਜੀ ਆਲੂ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਤੇ ਨਾਲੇ ਆਪਾਂ ਨਾ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਹਾਂਜੀ, ਇੱਥੇ ਤੇ ਥੋੜ੍ਹੀ ਜਿਹੀ ਦੇਰ 'ਚ ਨਾ ਥੋੜ੍ਹੇ ਜਿਹੇ ਉਬਲ ਜਾਣਗੇ, ਫਿਰ ਆਪਾਂ ਇਹਨਾਂ ਨੂੰ ਬਾਹਰ ਧੁੱਪੇ ਸੁੱਕਣੇ ਪਾਵਾਂਗੇ ਮੰਜੀ ਤੇ। ਦੁੱਧ ਗਰਮ ਹੋਏ ਪਿਆ, ਠੰਡਾ ਹੋ ਗਿਆ, ਆਪਾਂ ਰੱਖੀਏ ਫਰਿੱਜ 'ਚ ਇਹਨੂੰ ਤੇ ਠਹਿਰ ਕੇ ਚਾਹ ਬਣਾਵਾਂਗੇ ਜੀ। ਲਓ ਜੀ, ਆਪਾਂ ਇਹਨੂੰ ਉਬਾਲ ਲਿਆ ਹਲਕਾ ਜਿਹਾ ਤੇ ਆਪਾਂ ਇਹਨੂੰ ਕੱਢਦੇ ਹਾਂ ਕਿਸੇ ਭਾਂਡੇ 'ਚ ਤੇ ਫਿਰ ਪਾਉਂਦੇ ਹਾਂ ਆਪਾਂ ਬਾਹਰ ਸੁੱਕਣੇ ਇਹਨੂੰ। ਪਿੱਛੇ ਪਿੱਛੇ ਮੇਰੀ ਪਹਿਲਾਂ ਮੇਰੀ ਵੀਡੀਓ ਲੈ ਵਿੱਚ। ਜਿਹੜੇ ਆਪਾਂ ਆਲੂ ਕੱਟੇ ਸੀ ਨਾ, ਆਲੂ ਕੱਟ ਕੇ ਆਪਾਂ ਨੇ ਬਾਹਰ ਸੁੱਕਣੇ ਪਾਤੇ ਸੀ ਤੇ ਉਹਦੀ ਬਣਾਈ ਹੈ ਚਿਪਸ। ਹਾਂ, ਇਹ ਅਸੀਂ ਬੱਚਿਆਂ ਨੇ ਖਾ ਲਈ ਹੈ, ਆਪਾਂ ਬਣਾਈ ਨਾਲ ਚਾਹ। ਤੇ ਸੋਨੂੰ ਕਿੱਥੇ ਹੈ? ਇਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਪਾ ਲਓ ਜਾਂ ਚਾਟ ਮਸਾਲਾ ਪਾ ਕੇ ਖਾਓ, ਟੇਸਟੀ ਲੱਗਦੀ ਹੈ। ਆਪਾਂ ਚਾਹ ਨਾਲ ਖਾਂਦੇ, ਬੱਚਿਆਂ ਨੇ ਖਾ ਲਈ, ਆਪਾਂ ਜਾਂਦੇ ਹਾਂ ਆਪਣੀ। ਕਿਰਨ ਕੱਲ੍ਹ ਨੂੰ ਨਾ ਬੱਚਿਆਂ ਨੇ ਜਾਣਾ ਟ੍ਰਿਪ ਤੇ। ਇਹ ਕਿਰਨ ਦੀ ਕਲਾਸ ਜਾ ਰਹੀ ਹੈ, ਦੋ ਕਲਾਸਾਂ ਜਾ ਰਹੀਆਂ ਵੈਸੇ, ਸੈਵਨਥ ਔਰ ਏਟ। ਤੇ ਇਹ ਲਿਆਈ ਸਮਾਨ, ਨਾਲ ਲੈ ਕੇ ਜਾਏਗੀ ਖਾਣ ਵਾਸਤੇ ਚੀਜ਼ਾਂ। ਥੋੜ੍ਹਾ ਜਿਹਾ ਹੀ ਲਿਆ, ਬਾਕੀ ਜ਼ਰੂਰਤ ਪਏਗੀ ਤਾਂ ਰਸਤੇ 'ਚ ਬੱਚੇ ਜਿੱਥੇ ਰੋਕਣਗੇ ਉੱਥੇ ਲੈ ਕੇ ਖਾ ਲੈਣਗੇ। ਤੇ ਇੱਧਰ ਉਹ ਦੇਖ ਰਹੀ ਹੈ ਟੀਵੀ। ਹੁਣ ਇਹ ਅਜੇ ਟਿਊਸ਼ਨ ਤੋਂ ਆਏ ਨੇ ਤੇ ਆ ਕੇ ਸਵੇਰ ਦੀ ਤਿਆਰੀ ਕਰ ਰਹੀ ਹੈ। ਤੇ ਆਪਾਂ ਨੇ ਬਣਾਈ ਹੈ ਦਾਲ ਅੱਜ ਮਾਂਹ ਛੋਲਿਆਂ ਦੀ।
ਉਹ ਸੁੱਕੀਆਂ ਸਬਜ਼ੀਆਂ ਖਾ ਰਹੇ ਸੀ, ਅੱਜ ਦਾਲ ਬਣਾਈ ਹੈ ਤੇ ਆਟਾ ਆਪਾਂ ਨੇ ਗੁੰਨ ਲਿਆ।
ਤੇ ਨਾ ਪਤਾ ਕੀ ਹੈਗਾ, ਤੂੰ ਗੱਲ ਕਰ, ਮੰਮਾ ਨੇ ਆ ਗਈ। ਤੇ ਨਾ ਜਦੋਂ ਸ਼ਾਮ ਨੂੰ ਜਦੋਂ ਅਸੀਂ ਕਹਿਣਾ, ਫਿਰ ਉੱਥੇ ਨਾ ਇੱਕਦਮ ਮੈਸੇਜ ਆਏਗਾ ਵੀ ਹਾਂ, ਅਸੀਂ ਰਾਜਪੁਰਾ ਪਹੁੰਚੇ ਤੇ ਕਿੱਥੇ ਤੈਨੂੰ ਲੈ ਕੇ ਠੀਕ ਹੈ, ਦੱਸ ਦੋ ਆਏ
ਸਮਝਾ ਕੇ ਜਾ ਰਹੀ ਹੈ ਇਹਨੂੰ।
ਪਾਣਗੇ।
ਹਾਂ ਵੀ ਅਸੀਂ ਰਾਜਪੁਰਾ ਆ ਗਏ, ਤੁਸੀਂ ਆਪਣੇ ਬੱਚਿਆਂ ਨੂੰ ਲੈਣ ਆ ਜਾਓ, ਜੇ ਉਹ ਵੀ ਫੋਨ ਵੀ ਨਾ ਕਰਨਾ ਵੱਖਰੇ ਵੱਖਰੇ।
ਹੂੰ।
ਲਓ ਜੀ, ਆਪਾਂ ਲਿਆਏ ਸੀ ਵਿਆਹ ਲਈ ਕੱਪੜੇ ਤੇ ਸ਼ੋਪਿੰਗ ਕਰਕੇ ਆਏ ਸੀ। ਇਹ ਲਿਆ ਕੇ ਦਿੱਤਾ ਹੈ ਨਵੂ ਨੂੰ ਸੂਟ, ਜਿੱਦਾਂ ਮਰਜ਼ੀ ਆਉਣ ਜਾਣ 'ਚ ਵੀ ਪਾ ਲੇ ਜਦੋਂ ਆਪਾਂ ਕਿਤੇ ਜਾਣਾ ਹੋਵੇ, ਹਨਾ, ਨਾਲੇ ਹਲਕਾ ਹੈ। ਤੇ ਵਿਆਹ ਵਾਲੇ ਦਿਨ ਵਾਸਤੇ ਤੇ ਇਹਦੇ ਕੋਲ ਗਾਊਨ ਪਿਆ ਸੀ, ਇਹਨੂੰ ਬਰਥਡੇ ਤੇ ਲੈ ਕੇ ਦਿੱਤਾ ਸੀ, ਉਹੀ ਪਾਏਗੀ। ਤੇ ਇਹਦੇ ਨਾਲ ਪੈਂਟ ਹੈ ਟੋਪ ਦੇ ਨਾਲ। ਇਹ ਦੋਨਾਂ ਭੈਣਾਂ ਨੇ ਸ਼ਰਟਾਂ ਲਈਆਂ ਸੀ। ਇਹ ਵੈਸੇ ਹੀ ਮੈਂ ਲੈ ਦਿੱਤੇ ਸੀ, ਚਲੋ ਵੀ ਬੱਚਾ ਘਰੇ ਪਾ ਲੈਂਦਾ, ਅੱਗੋਂ ਸਰਦੀਆਂ 'ਚ ਜਾਂ ਵੀ ਆਉਣ ਜਾਣ 'ਚ ਪਾ ਲੈਂਦਾ। ਇਹ ਟੋਪ ਹੈ ਜੀ ਕਿਰਨ ਦਾ, ਇਹਦੇ ਨਾਲ ਕਾਲੀ ਪੈਂਟ, ਇਹਦੇ ਨਾਲ ਕਾਲੀ ਪੈਂਟ ਲਈ ਸੀ, ਪਈ ਸੀ ਇੱਕ ਦੋ ਵਾਰੀ ਪਾਈ, ਉਹ ਚੱਲ ਜੇਗੀ ਇਹਦੇ ਨਾਲ। ਤੇ ਇੱਕ ਪੈਂਟ ਇਹਨੂੰ, ਇੱਕ ਇਹ ਸ਼ਰਟ ਹੈ ਕਿਰਨ ਦੀ, ਉਹ ਨਵੂ ਦੀ ਸੀ। ਇਹਨਾਂ ਦਾ ਬੜਾ ਟ੍ਰੈਂਡ ਚੱਲਿਆ ਅੱਜ ਕੱਲ੍ਹ ਨਾ। ਅੱਗੇ ਜਾ। ਇਹ ਕੱਪੜਾ ਕੋਟਨ 'ਚ ਹੈ, ਉਹ ਸਿਲਕੀ ਜਿਹਾ, ਥੋੜਾ ਰੇਸ਼ਮੀ ਜਿਹਾ। ਤੇ ਇੱਕ ਆਹ ਪੈਂਟ ਲਈ, ਇੱਕ ਬਲੈਕ ਕਲਰ ਦੀ ਪੈਂਟ ਹੈ, ਇੱਕ ਇਹ ਹੈ। ਇਹ ਸੂਟ ਸੀਗਾ ਨਵੂ ਦਾ। ਇਹਦੇ ਨਾਲ ਇਹ ਉੱਪਰ ਕੁੜਤੀ ਹੈ, ਆਹ ਲੈ ਗਈ ਸੀਗੀ ਇਹਦੇ ਨਾਲ। ਵਿਆਹ ਵਾਸਤੇ ਚਲੋ ਲੈ ਲਏ ਸੀ ਤੇ ਉਹ ਦੂਜੇ ਨੇ ਆਪਾਂ ਆਪਣੇ ਸੂਟ ਲਏ ਸੀ, ਉਹ ਸੀਨ ਲਈ ਦਿੱਤੇ ਹੋਏ ਨੇ, ਦੇ ਆਏ ਸੀ ਕੱਲ। ਤੇ ਬਾਕੀ ਇੱਕ ਨਾਲੇ ਬੱਚੇ ਘਰੇ ਪਾ ਲਿਆ ਕਰੇ, ਨੋਰਮਲ ਆਣਾ ਜਾਣਾ ਹੋਇਆ। ਇਹ ਨਵੂ ਦੀ ਜੁੱਤੀ ਮੇਰੀ ਜੁੱਤੀ ਵਰਗੀ ਹੈ ਨਾ।
ਹੂੰ।
ਇਹ ਜੁੱਤੀ ਨਵੂ ਨੇ ਲਈ ਸੀ, ਇਹਦੇ ਨਾਲ ਦੀ ਸੇਮ ਹੀ ਮੇਰੀ ਹੈ। ਕਿਉਂਕਿ ਸੇਮ ਹੈ ਜੁੱਤੀ ਸਾਡੀ, ਹੈ ਨਾ।
ਹੂੰ।
ਇਹ ਜੁੱਤੀ ਮੇਰੀ ਹੈ, ਇਹ ਨਵੂ ਦੀ ਹੈ, ਇਹ ਕਿਰਨ ਦੀ ਹੈ।
ਜੁੱਤੀਆਂ ਬਹੁਤ ਮਹਿੰਗੀਆਂ ਲਾਉਂਦੇ ਨੇ, ਘਟਾਉਂਦੇ ਨੇ ਬਿਲਕੁਲ ਵੀ ਰੇਟ। ਬੜੀ ਮਹਿੰਗਾਈ ਹੈ ਬਾਜ਼ਾਰ 'ਚ। ਇਹ ਸਾਡੀ ਮਾਵਾਂ ਧੀਆਂ ਦੀ ਸੇਮ ਹੋ ਗਈ ਜੁੱਤੀ ਹੈ ਨਾ, ਉਹ ਸੇਮ ਜੁੱਤੀ ਹੈ ਨਾ।
ਐਵੇਂ ਦਾ ਡਿਜ਼ਾਈਨ ਵੀ ਸੀ ਪਰ ਸਾਈਜ਼ ਨਹੀਂ ਸੀ।
ਮੈਂ ਇਹ ਜਿਹਾ ਡਿਜ਼ਾਈਨ ਵੀ ਲੈ ਰਹੀ ਸੀਗੀ, ਤੂੰ ਨਹੀਂ ਲੈਣ ਦਿੱਤੀ ਹੈ ਨਾ।
ਹਮ।
ਇਹ ਜਿਹੜੇ ਆਪਾਂ ਆਪਣੇ ਸੂਟ ਲਏ ਸੀ, ਉਹ ਆਪਾਂ ਦੇ ਆਏ ਆ ਵੀ ਸੀਨ ਲਈ। ਬਾਕੀ ਮਹਿੰਗਾਈ ਬਹੁਤ ਹੈ ਬਾਜ਼ਾਰ 'ਚ। ਜਿੰਨੀ ਕਿ ਆਪਣੀ ਜੇਬ ਆਪਾਂ ਨੂੰ ਅਲਾਉ ਕਰਦੀ ਹੈ ਜਾਂ ਆਪਾਂ ਨੂੰ ਜੇਬ ਆਪਣੀ ਸਾਥ ਦਿੰਦੀ ਹੈ, ਆਪਾਂ ਉਨਾ ਕੁ ਖਰਚਾ ਕਰ ਲਿਆ। ਬਾਕੀ ਸਮਾਨ ਵੀ ਛੋਟਾ ਮੋਟਾ ਲਿਆਂਦਾ ਸੀ, ਉਹ ਦੂਜੇ ਕਮਰੇ 'ਚ ਪਿਆ। ਤੇ ਬਾਕੀ ਬਹੁਤ ਖਰਚੇ ਨੇ ਹੋਰ ਵੀ। ਕਿਸੇ ਦੀ ਰੀਸ ਨਾ ਕਰੋ, ਬਸ ਆਪਣਾ ਜਿੰਨਾ ਕੁ ਆਪਣਾ ਜੇਬ ਸਾਥ ਦਿੰਦੀ ਉਨਾ ਕੁ ਖਰਚਾ ਕਰ ਲਓ, ਕਿ ਮਹਿੰਗਾਈ ਬਹੁਤ ਜ਼ਿਆਦਾ।
ਦੇਖਾਂ ਸਿੰਪਲ ਹੀ ਰਹਿੰਦੀ ਹੈ।
ਸਿੰਪਲ ਲੱਗਦੀ ਹੈ। ਪਹਿਲਾਂ ਪਸੰਦ ਕਰਕੇ ਲੈ ਆਈ, ਹੁਣ ਪਸੰਦ ਨਹੀਂ ਆ ਰਹੀ। ਬਾਕੀ ਜੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਇਹ ਸਮਾਨ ਥੋੜਾ ਜਿਹਾ ਕਿੱਦਾਂ ਦਾ ਲੱਗਾ। ਨਹੀਂ ਤੂੰ ਤੈਨੂੰ ਸਹੀ ਲੱਗ ਰਹੀ ਕਿ ਤੂੰ ਤੂੰ ਦਿਖਾਏਂਗੀ?
ਕਰਾ।
ਓਕੇ।
ਹੂੰ।
ਇਹਨਾਂ ਜੀ ਕੱਲ ਆਪਾਂ ਗਏ ਸੀ ਸ਼ਹਿਰ ਤੇ ਇਹ ਨਵੂ ਦਾ ਸੂਟ ਹੈ, ਇਹ ਸੌਰੀ ਕਿਰਨ ਦਾ, ਇਹ ਲੈ ਕੇ ਆਏ ਸੀ ਆਪਾਂ। ਤੇ ਜੀ ਇਹਦੇ ਨਾਲ ਚੁੰਨੀ ਹੈ ਆਹ ਵਾਲੀ, ਔਰਗੈਂਜਾ 'ਚ ਸੂਟ ਹੈ, ਦਿਖ ਰਿਹਾ।
ਹੂੰ।
ਇਹ ਸਲਵਾਰ ਤੇ ਵੀ ਫੁੱਲ ਨੇ। ਆਹ ਸਲਵਾਰ। ਇਹ ਸੂਟ ਮੈਂ ਲਿਆ ਸੀ ਆਪਣੇ ਲਈ। ਇਹ ਵੀ ਔਰਗੈਂਜਾ 'ਚ ਕੱਪੜਾ ਹੈ। ਇਹਦੇ ਨਾਲ ਚੁੰਨੀ ਹੈ। ਇਹ ਸਲਵਾਰ, ਸਲਵਾਰ ਤੇ ਛੋਟੀ ਛੋਟੀ ਬੂਟੀ ਹੈ ਐਦਾਂ ਦੀ। ਇਹ ਆਪਾਂ ਦੇ ਕੇ ਆਉਂਦੇ ਹਾਂ ਸਿਲਾਈ ਹੋਣ ਲਈ ਤੇ ਫਿਰ ਸੀ ਦੇਣਗੇ ਉਹ। ਹਾਂਜੀ ਹਾਂਜੀ, ਤੇ ਤੈਅ ਲਾ ਦੇਣਾ ਵਾ।
ਨਹੀਂ।
ਬਸ ਸਾਰੇ ਬਾਜ਼ਾਰ 'ਚ ਇਹੀ ਕੱਪੜਾ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ ਨਾ।
ਬਾਹਰ ਹੋ ਗਿਆ ਹਨੇਰਾ ਜੀ ਤੇ ਆਪਾਂ ਨੇ ਸਬਜ਼ੀ ਸੁਬਜੀ ਬਣਾ ਲਈ, ਆਟਾ ਗੁੰਨ ਲਿਆ। ਬੱਚੇ ਵੀ ਟਿਊਸ਼ਨ ਤੋਂ ਆ ਗਏ ਨੇ, ਆਪਾਂ ਬਣਾਉਂਦੇ ਹਾਂ ਜੀ ਰੋਟੀ ਹੁਣ। ਚਲੋ ਜੀ, ਅੱਜ ਵਾਲੇ ਵਲੋਗ ਦੇ ਐਂਡ ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਗਰ ਵਲੋਗ ਚੰਗਾ ਲੱਗੇ ਤੇ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਇਹ ਲੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਜਗਦੀਆਂ।